ਓਮ ਗੰ ਗਣਪਤਏ ਨਮः। ਜੈ ਮਾਂ ਸਰਸਵਤੀ ਜੀ ਕੀ। ਸਭਨਾਂ ਨੂੰ ਡਾਕਟਰ ਸੁਨੀਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭਨਾਂ ਨੂੰ ਰਾਮ ਰਾਮ ਜੀ, ਰਾਧੇ ਕ੍ਰਿਸ਼ਨ। ਅੱਜ ਮੈਂ ਆਪਣੀ ਪੁਸਤਕ ਲੈ ਕੇ ਆਈ ਹਾਂ, ਸੋਹਣੀ ਮੌਲਵੀ ਤੇ ਫਕੀਰ ਲੋਕ ਟੋਟਕੇ ਵਿੱਚੋਂ ਇੱਕ ਲੋਕ ਟੋਟਕਾ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਲੋਕ ਟੋਟਕਾ ਹੈਗਾ ਹੈ ਜੀ, ਸੋਹਣੀ ਮੌਲਵੀ ਤੇ ਫਕੀਰ। ਇੱਕ ਵਾਰ ਦੀ ਗੱਲ ਹੈ ਭਾਈ, ਇੱਕ ਵਾਰ ਦੀ ਗੱਲ ਹੈ, ਕਿਸੇ ਜੰਗਲ ਵਿੱਚ ਇੱਕ ਦਿਨ ਇੱਕ ਮੌਲਵੀ ਤੇ ਫਕੀਰ ਤੁਰੇ ਜਾਂਦੇ ਆ। ਭਲਾ ਦੋਨੇ ਤੁਰਦੇ ਤੁਰਦੇ ਆਪਸ 'ਚ ਖੈਬੜ ਪਏ। ਹੁਣ ਮੌਲਵੀ ਫਕੀਰ ਨੂੰ ਕਹਿੰਦਾ, "ਓਏ ਫਕੀਰਾ, ਅਸੀਂ ਪੰਜ ਵਕਤ ਦੇ ਨਮਾਜ਼ੀ ਹੁੰਦੇ।" ਅਖਾ, "ਤੇਰੀ ਕੀਤੀ ਫਕੀਰੀ ਦਾ ਸਾਡੇ ਦੁਆਰਾ ਕੀਤੀ ਰੱਬ ਬੰਦਗੀ ਨਾਲ ਕੋਈ ਮੁਕਾਬਲਾ ਨਹੀਂ ਹੈਗਾ।" ਹੁਣ ਫਕੀਰ ਮੌਲਵੀ ਨੂੰ ਕਹਿੰਦਾ, "ਮੌਲਵੀ, ਤੇਰੇ ਇਸ ਪ੍ਰਸ਼ਨ ਨੂੰ ਨਾ ਮੈਂ ਫੇਰ ਕਦੇ ਕਿਧਰੇ ਟੱਕਰਾਂਗਾ ਜ਼ਰੂਰ ਹੈ।" ਹੁਣ ਜੰਗਲ 'ਚ ਭਾਈ ਦੋ ਰਸਤੇ ਆਏ, ਤਾਂ ਮੌਲਵੀ ਆਪਣੇ ਰਸਤੇ ਪੈ ਗਿਆ ਔਰ ਫਕੀਰ ਭਾਈ ਆਪਣੇ ਰਸਤੇ ਪੈ ਗਿਆ। ਚਲੋ ਜੀ, ਹੁਣ ਵਕਤ ਬੀਤਿਆ ਤਾਂ ਇੱਕ ਦਿਨ ਉਹ ਮੌਲਵੀ ਉਸ ਜੰਗਲ 'ਚ ਹੀ ਇੱਕ ਬੇਰੀ ਥੱਲਾ ਚਾਦਰ ਵਿਛਾ ਕੇ ਆਪਣੀ ਨਮਾਜ਼ ਪੜ੍ਹਨ ਲੱਗਿਆ ਵਾ ਤਾ। ਹੁਣ ਉੱਥੇ ਤੇ ਸੋਹਣੀ ਨਿਕਲ ਕੇ ਚਲੇ ਗਈ। ਹੁਣ ਭਾਈ ਕਿਆ ਹੋਇਆ ਫਿਰ ਅੱਗੇ, ਜਦ ਸੋਹਣੀ ਵਾਪਸ ਆਈ ਭਲਾ, ਜਦ ਨੂੰ ਮੌਲਵੀ ਦੀ ਨਮਾਜ਼ ਵੀ ਖਤਮ ਹੋ ਗਈ। ਹੁਣ ਮੌਲਵੀ ਸੋਹਣੀ ਨੂੰ ਘੇਰ ਕੇ ਖੜ੍ਹ ਗਿਆ। ਅਖਾ, "ਤੂੰ ਸੋਹਣੀ ਐਦਾਂ ਐਦਾਂ ਲੰਘ ਕੇ ਗਈ ਤੀ, ਤੈਂ ਭਲੀਏ ਮਾਣਸੇ ਭਲਾ ਚੰਗਾ ਨਹੀਂ ਕੀਤਾ ਮੇਰੇ ਨਾਲ।" ਤਾਂ ਹੁਣ ਸੋਹਣੀ ਨੇ ਮੌਲਵੀ ਦਾ ਮਾਰੇ ਦੋ ਥਪੇੜੇ। ਅਖਾ, "ਭਲਿਆ ਮਾਣਸਾ, ਮੇਰੇ ਸੀਨੇ ਅੱਗ ਯਾਰ ਮਿਲਣ ਦੀ, ਨਾ ਮੈਂ ਵੇਖਿਆ ਤੂੰ, ਨਾ ਮੈਂ ਵੇਖੀ ਤੇਰੀ ਖਾਟ। ਮੌਲਵੀ, ਮੇਰੇ ਸੀਨੇ 'ਚ ਅੱਗ ਤੀ ਆਪਣੇ ਯਾਰ ਨੂੰ ਮਿਲਣੇ ਦੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਾ ਬਈ ਮੇਰੇ ਪੈਰਾਂ 'ਚ ਕਿੰਨੇ ਪੱਥਰ ਰੋੜੇ ਆਏ, ਕਿੰਨੇ ਫੁੱਲ ਅਰ ਕੰਡੇ ਆਏ ਹੋਣੇ ਆ। ਅਖਾ, ਤੈਂ ਤਾਂ ਰੱਬ ਨੂੰ ਪਾਉਣਾ ਤਾ, ਭਲਾ ਤੇਰਾ ਮੇਰੇ 'ਚ ਧਿਆਨ ਕਿੱਦਾਂ ਆ ਗਿਆ ਤਾ?" ਚੱਲ ਜੀ, ਅਜੇ ਮੌਲਵੀ ਸੋਹਣੀ ਆਪਸ 'ਚ ਬਹਿਸਦੇ ਹੀ ਤੇ, ਤਾਂ ਭਲਾ ਜਦ ਨੂੰ ਉਹਨਾਂ ਦੋਨਾਂ ਕੋਲ ਉਹ ਫਕੀਰ ਵੀ ਚੱਲ ਕੇ ਆ ਗਿਆ। ਮੌਲਵੀ ਅਖਾ, "ਮੌਲਵੀ, ਤੈਂ ਫਲਾਣੇ ਦਿਨ ਮੈਨੂੰ ਮੇਰੀ ਫਕੀਰੀ ਤੇ ਪ੍ਰਸ਼ਨ ਕੀਤਾ ਤਾ, ਬਈ ਅੱਜ ਤੈਨੂੰ ਮਿਲ ਗਿਆ ਜਵਾਬ, ਤੇਰੇ ਹੀ ਪ੍ਰਸ਼ਨ ਦਾ ਜਵਾਬ।" ਅਖਾ, "ਤੂੰ ਤਾਂ ਪੰਜ ਵਕਤ ਦਾ ਨਮਾਜ਼ੀ ਆ, ਭਲਾ ਅਸੀਂ ਤਾਂ 24 ਘੰਟੇ ਦੇ ਫਕੀਰ ਹੁੰਦੇ ਆ।"
ਫੇਰ ਜੀ ਮੌਲਵੀ ਪਾਣੀ ਪਾਣੀ ਹੋ ਕੇ ਆਪਣੇ ਰਸਤੇ ਪੈ ਗਿਆ। ਆਖਾ, ਇਹਨਾਂ ਦੀ ਫਕੀਰੀ ਅੱਗੇ ਮੇਰੀ ਰੱਬ ਬੰਦਗੀ ਦਾ ਕੁਛ ਮੁੱਲ ਨਹੀਂ ਹੈਗਾ ਭਾਈ। ਸੋ ਭਾਈ, ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ। ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਲੋਕ-ਟੋਟਕਾ ਲੋਕ ਕਹਾਣੀ ਦਾ ਇੱਕ ਹਿੱਸਾ ਹੈ, ਇੱਕ ਭਾਗ ਹੈ, ਇੱਕ ਵੰਨਗੀ ਹੈ। ਇਹ ਇੱਕ ਲਘੂ ਕਹਾਣੀ ਹੁੰਦੀ ਹੈ। ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਤੁਹਾਡਾ ਦਿੱਤਾ ਗਿਆ ਹੌਸਲਾ ਹੀ ਮੈਨੂੰ ਅਗਾਂਹ ਤੁਰਨ ਲਈ ਜਿਹੜਾ ਪ੍ਰੇਰਨਾ ਦਿੰਦਾ ਹੈ। ਤੇ ਅੱਗੇ ਨੂੰ ਨਵੀਂ ਰਚਨਾ ਲੈ ਕੇ ਹੋਰ ਤੁਹਾਡੇ ਰੂਬਰੂ ਹੋਵਾਂਗੀ। ਜਦ ਤੱਕ ਧੰਨਵਾਦ ਜੀ, ਨਮਸਤੇ ਜੀ। ਚੈਨਲ ਨੂੰ ਸਬਸਕਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ। ਧੰਨਵਾਦ।